ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਔਲਖ ਡੇਅਰੀ ਫਾਰਮ ਤੇ ਅੱਜ ਦੋਸਤੋ ਪਹੁੰਚੇ ਆਪਾਂ ਵੀਰ ਸ਼ੇਰੇ ਦੇ ਘਰ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਤੇ ਦੋਸਤੋ ਹਰ ਪੂਰ ਦੇ ਵਿੱਚ ਆਪਾਂ ਤੁਹਾਨੂੰ ਕੋਈ 5, 6, 7 ਨਗ ਜਿਹੜੇ ਦਿਖਾਉਂਦੇ ਆ। ਅੱਜ ਇਸ ਵੀਡੀਓ ਵਿੱਚ ਪਸ਼ੂ ਤੁਹਾਨੂੰ ਟੋਟਲ 4 ਹੀ ਦਿਖਾਉਣੇ ਆਪਾਂ। ਦੋ ਸੂਏ ਆ, ਦੋ ਗੱਬਣ ਤਿਆਰੀ ਵਾਲੇ ਪਸ਼ੂ ਆ ਇਹ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਵੈੜ ਤੇ ਇੱਕ ਝੋਟੀ ਸੂਈ ਆ, ਠੀਕ ਆ ਜੀ। ਸੋ ਇਹ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਪਸ਼ੂ ਜਿਹੜਾ ਕੋਈ ਵੀਰ ਖਰੀਦਦਾਰ ਗੱਬਣ ਪਸ਼ੂ ਖਰੀਦਣ ਆ ਰਿਹਾ ਤੇ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ ਜੀ। ਤੇ ਸੂਏ ਸਵਾਏ ਨਗ ਨੂੰ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬਿਲਕੁਲ ਦੋਸਤੋ ਤਸੱਲੀ ਕਰ ਲਿਓ, ਠੀਕ ਆ। ਅੱਜ ਤਰੀਕ 19 ਸਤੰਬਰ, ਸਮਾਂ ਕੋਈ ਦੁਪਹਿਰ ਦੇ ਦੋਸਤੋ 2:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛਦੇ ਕੀ ਡਿਟੇਲਾਂ, ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ। ਆਜੋ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਹਸਨ ਸਾਹਿਬ, ਕੀ ਹਾਲ ਜੀ? ਠੀਕ ਠਾਕ ਸਾਹਿਬ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ?
ਸਭ ਵਧੀਆ, ਕਿਰਪਾ ਪਰਮੇਸ਼ਰ ਦੀ।
ਅੱਛਾ ਸ਼ੇਰੇ ਵੀਰ, ਨਗ ਅੱਜ ਆਪਣੇ ਕੋਲ ਇਸੇ ਤਰ੍ਹਾਂ ਟੋਟਲ 4 ਹੈਗੇ ਆ, ਦੋ ਸੂਏ ਆ ਤੇ ਦੋ ਹੀ ਗੱਭਣ।
ਹਾਂਜੀ, ਚਾਰ। ਹਾਂਜੀ।
ਇੱਕ ਵੱਛੀ ਆ ਸੂਈ ਆ ਪਹਿਲੇ ਨੰਬਰ ਵਾਲੀ ਵੱਡੀ।
ਹਾਂਜੀ, ਇਹ ਤਾਜੀ ਸੂਈ ਆ, ਬੱਚਾ ਜੇ ਤੇ ਚੌਥਾ ਕੁ ਦਿਨ ਜਾਏ ਸੂਈ ਨੂੰ।
ਠੀਕ ਹੈ, ਠੀਕ, ਅੱਜ ਤੀਜਾ ਚੌਥਾ ਦਿਨ।
ਹਾਂਜੀ, ਆ ਨਾੜੂ ਨਾਲ ਹੈ ਬਿਲਕੁਲ ਗਿੱਲਾ।
ਬਿਲਕੁਲ। ਮਗਰ ਵੱਛਾ ਆ ਗਿਆ।
ਬੱਚਾ, ਹਾਂਜੀ।
ਲਓ ਜੀ, ਮਗਰ ਵੱਛਾ, ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ। ਬਿਲਕੁਲ ਡੱਬਾ ਬੱਚਾ ਨਾੜੂ ਬੱਚੇ ਦੇ ਨਾਲ ਆ। ਸੋ ਮਗਰ ਵੱਛਾ, ਠੀਕ ਆ ਜੀ। ਸੋ ਚੰਗਾ ਜੰਮਿਆ ਪਲਿਆ ਮਗਰ ਵੱਛਾ। ਅੱਛਾ ਵੀਰ ਸ਼ੇਰੇ, ਸੂਆ ਇਹ ਵੱਛੀ ਦੂਜਾ?
ਸੰਧੂ ਸਾਹਿਬ, ਉਹਨਾਂ ਦੇ ਪਹਿਲਾ ਕਰਕੇ ਦਿੱਤੀ ਆ, ਆਪਾਂ ਦੂਜਾ ਕਰਕੇ ਵੀ ਭਾਵੇਂ ਕੋਈ ਭੈਣ ਭਰਾ ਲੈ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਓਕੇ,
ਉਹਨਾਂ ਤਰ੍ਹਾਂ ਪਹਿਲਾ ਕਰਕੇ ਦਿੱਤੀ ਹੈ।
ਠੀਕ ਹੈ ਜੀ। ਲਓ ਦੋਸਤੋ, ਚਾਹੇ ਕੋਈ ਵੀਰ ਪਹਿਲਾ ਚਾਹੇ ਕੋਈ ਵੀਰ ਦੂਜਾ ਸੂਆ ਮੰਨ ਲਏ, ਠੀਕ ਆ ਜੀ। ਸੋ ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਨੇ ਆ ਕੱਢਿਆ ਤੁਹਾਡੇ ਸਾਹਮਣੇ ਆ ਤੇ ਵੱਡੀ ਆ ਪੂਰੀ, ਠੀਕ ਆ ਜੀ।
ਵੱਡੀ ਵਹਿੜ ਆ ਪੂਰੀ
ਆਪਾਂ ਦੋਸਤੋ ਕੱਦ ਕਾਠ, ਕਿਉਂਕਿ ਇੱਕ ਵੇਖਣ ਦਾ ਐਂਗਲ ਕਿਸੇ ਵੀਰ ਦਾ ਹੋ ਸਕਦਾ ਕਿਸੇ ਨੂੰ ਵੱਡਾ ਪਸ਼ੂ ਜਾਪੇ ਤੇ ਧਿਆਨ ਕੇ ਛੋਟਾ ਨਿਕਲੇ, ਕਈ ਨਾ ਛੋਟਾ ਕੋਈ ਵੀਰ ਤੱਕ ਕੇ ਮੀਡੀਅਮ ਆਵੇ ਤੇ ਇੱਥੇ ਵੱਡਾ ਨਿਕਲੇ, ਪਰ ਜਿਹੜਾ ਅਸਲੀਅਤ ਹੈਗੀ ਆ ਆਪਾਂ ਦੱਸ ਹੀ ਦਿੰਦੇ ਆ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ। ਵੱਡੀ ਵਹਿੜ ਆ। ਸੋ ਸੂਆ ਪਹਿਲਾ ਮੰਨ ਲਏ, ਦੂਜਾ ਮੰਨ ਲਿਓ, ਠੀਕ ਆ ਜੀ। ਤੇ ਥੱਲੇ ਥੁੱਲੇ ਦੀ ਤੁਸੀਂ ਵੇਖੋ, ਕੰਪੈਕਟ ਅਡਰ, ਬਿਲਕੁਲ ਫਿਕਸ ਅਡਰ ਦੇ ਵਿੱਚ।
ਹੈਗੀ। ਸੰਧੂ ਸਾਹਿਬ, ਉਸ ਤਰ੍ਹਾਂ ਪਹਿਲਾਂ ਨਹੀਂ ਜੇ ਦੂਜਾ ਆਪਾਂ ਤਾਂ ਕਹਿ ਦੇਣਾ ਕਿ ਆਪਾਂ ਬਹਿਸ ਨਹੀਂ ਕਰਨੀ ਕਿ ਭੈਣ ਭਰਾ ਨਾਲ ਆਪਣੇ ਵੱਲੋਂ ਭਾਵੇਂ ਦੂਜਾ ਕਰਕੇ ਵੀ ਲੈ ਲੈ।
ਹਾਂ ਆ ਬਿਲਕੁਲ ਜੀ, ਬਿਲਕੁਲ ਆਪਸ਼ਨ ਆਪਾਂ ਦੇ ਦਿੱਤੀ ਵੀ ਪਹਿਲਾ ਮੰਨ ਲਏ ਵੀਰ ਕੋਈ, ਦੂਜਾ ਮੰਨ ਲਏ, ਠੀਕ ਆ। ਅੱਛਾ ਸ਼ੇਰੇ, ਬੋਲਾ ਕਿੰਨਾ ਕਿਤੇ ਥੱਲੇ?
ਸੰਧੂ ਸਾਹਿਬ, 13-14 ਕਿੱਲੋ ਬੋਲਾ ਹੋਊਗਾ ਜਿਹੜਾ ਜੋ ਅੱਜ ਹੈ।
13 14 ਕਿੱਲੋ, ਠੀਕ ਆ।
ਆ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਜੇ।
ਹਾਂ ਹਾਂ, ਬਾਕੀ ਚਵਾ ਪਸਮਾ ਦੀ ਚੰਗੀ ਹੈ।
ਬਹੁਤ ਚੰਗੀ ਹੈ ਜੀ, ਬਹੁਤ ਚੰਗਾ ਥਣ ਵੇਖੋ ਕਿੱਡਾ ਚੰਗਾ ਲੱਗਾ। ਆਓ ਥਾਣ ਨੋਕ ਵਾਲਾ ਥਣ ਆ, ਰੋਗ ਰੋਗ ਦਾ ਥਾਣ ਲੱਗਾ।
ਲਓ ਜੀ, ਸੋ ਚੋਣ ਚਾਣ ਦੋਸਤੋ ਚੰਗੀ ਦੱਸ ਰਿਹਾ ਵੀਰ। ਉਹ ਤੁਸੀਂ ਜਿਹੜਾ ਪਸ਼ੂ ਸੋਇਆ ਕੋਈ ਤਿੱਪਣ ਤਾਂ ਹੈ ਨਹੀਂ, ਚਵਾਈ ਕਰਕੇ ਦੇਖ ਹੀ ਲੈਣੀ ਹੈ, ਠੀਕ ਆ।
ਐ ਆਪ ਤਸੱਲੀ ਕਰਕੇ ਖੜੇ।
ਸੋ ਚਾਰੇ ਥਾਣਾ ਵੰਡ ਵੁੰਡ ਕਾਫੀ ਸੋਹਣੀ ਤੇ ਥਣ ਵੀ ਪੂਰਾ ਮੁੱਠੀ ਆ, ਠੀਕ ਆ। ਸੋ ਵੱਛੀ ਚੰਗੀ ਆ, ਠੀਕ ਆ ਜੀ। ਘਰੇ ਕਿਸੇ ਵੀਰ ਨੇ ਸਾਂਭਣੀ ਆ, ਰੱਖਣੀ ਆ, ਠੀਕ ਆ ਜੀ, ਘਰੇਲੂ ਕੋਈ ਵੀਰ ਲੱਭ ਰਿਹਾ, ਠੀਕ ਆ ਜੀ, ਇਹੋ ਜਿਹਾ ਪਸ਼ੂ, ਤੇ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰੋਗੇ।
ਨਾਲੇ ਹੁਣ ਰੁੱਤ ਆ ਸੰਧੂ ਸਾਹਿਬ, ਹੁਣ ਤਾਂ ਸਿਆਲ ਆ ਗਿਆ, ਹੁਣ ਤਾਂ ਰੁੱਤ ਆ ਗਈ ਇਹਨਾਂ ਦੀ ਜਾਤ ਵਾਲੀਆਂ ਗਾਵਾਂ ਦੀ ਕਿ ਜਿਹੜੀ ਜਾਤ ਬਰੀਡ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਰੁੱਤ ਤਾਂ ਅੱਜ ਹੀ ਮੈਨੂੰ ਲੱਗਦਾ ਸਟਾਰਟਿੰਗ ਹੋ ਗਈ ਚੰਗੀ ਆ। ਵੇਖੋ ਮਾਹੌਲ ਚੱਲ ਅੱਜ ਹੀ ਬਹੁਤ ਸੋਹਣਾ ਬਣ ਗਿਆ ਵੈਸੇ, ਨਿੱਕੀ ਨਿੱਕੀ ਕਣੀ ਭੂਰ ਭੂਰ ਪੈਣ ਡਈ ਆ।
ਹਾਂ, ਮੌਸਮ ਬੜਾ ਵਧੀਆ ਹੋ ਗਿਆ ਹੁਣ ਤੇ ਜਿਹੜੀਆਂ ਵੱਡੀਆਂ ਵਹਿੜਾਂ ਨੂੰ ਕਰਮ ਵਾਲੀਆਂ ਨੂੰ ਪਾਓ ਤੇ ਚੋ।
ਹਾਂ, ਸੋ ਸੀਲ ਸਾਊ ਤੁਸੀਂ ਦੋਸਤੋ ਕਰੋ ਚੈੱਕ, ਸੀਲੀਆਂ ਸੂਲੀਆਂ ਬਹੁਤ ਆ।
ਬਾਕੀ ਊਂ ਨਹੀਂ, ਇਹ ਨਹੀਂ ਗੱਲ ਮਾਰਨ ਪਸੰਦ ਪੈਣੀ ਆ। ਜੇ ਆਂਦੇ ਜੇ ਇੱਧਰ ਆਓ ਤੁਸੀਂ, ਇਸ ਤਰ੍ਹਾਂ ਹੀ ਧਾਰਾ ਮਾਰ ਦਈਏ, ਇੱਧਰ ਨੂੰ ਲੈ ਆਓ।
ਆ ਲਓ,
ਬੱਚਾ ਤਾਂ ਆਪਾਂ ਨਹੀਂ ਛੱਡਿਆ। ਵੇਖੋ
ਲੈ ਲੱਤਾਂ ਹੀ ਗੱਡ ਲੀਆਂ ਕਰਮਾਂ ਵਾਲੀਆਂ ਹੈ।
ਮੋਗਾ ਵਾਲਾ ਹੈ,
ਆਹ ਕਰੋ ਚੈੱਕ ਜੀ, ਅਗਲੇ ਨਾਲ ਅਗਲਾ, ਆਹ ਕਰੋ ਚੈੱਕ, ਠੀਕ ਹੈ ਜੀ। ਆਹ ਪਿਛਲੇ ਥਣ। ਤੇ ਘਰੇਲੂ ਕੋਈ ਪਰਿਵਾਰ ਦੋਸਤੋ, ਕਈ ਵਾਰ ਬਹੁਤੇ ਘਰਾਂ 'ਚ ਲੇਡੀ ਨੇ ਚਵਾਈ ਕਰਨੀ ਹੁੰਦੀ ਆ, ਭੈਣਾਂ ਚਵਾਈ ਕਰਦੀਆਂ ਨੇ, ਠੀਕ ਆ ਜੀ।
ਚੋਣ ਚੋਣ ਬਹੁਤ ਚੰਗੀ ਸੰਧੂ ਸਾਹਿਬ,
ਸੋ ਬਹੁਤ ਬੈਸਟ ਚਵਾਈ ਆ, ਪੂਰਾ ਹੱਥੀ ਚਵਾਈ ਦਾ ਥਣ। ਸੋ ਲੱਤਾਂ ਜਿਹੜੀਆਂ ਦੋਸਤੋ ਪਟਾਇਆਂ ਵੀ ਨਹੀਂ ਪੁੱਟਦੀ ਕਰਮਾਂ ਵਾਲੀ ਆ, ਵੇਖੋ, ਠੀਕ ਆ, ਬਹੁਤ ਖੂਬਸੂਰਤ,
ਨੋਕ ਵਾਲਾ ਥਾਣੇ, ਬਹੁਤ ਠੰਡੀ ਸੀਲ ਆ। ਬੱਚੇ ਤੋਂ ਬਣੇ ਭਾਵੇਂ ਧਾਰਾਂ ਜਿਸ ਤਰ੍ਹਾਂ ਮਰਜ਼ੀ ਆ, ਤਸੱਲੀ
ਠੰਡੀ ਧੀਰੀ ਪੂਰੀ ਨਿੱਘੀ ਆ, ਠੀਕ ਆ ਜੀ। ਕੋਈ ਡਰਾਕਲ ਜੀ ਨਹੀਂ ਕਿ ਜਿੱਥੇ ਖੜ ਗਈ ਉੱਥੇ ਖੜ ਗਈ।
ਆ ਜਾ
ਸੋ ਨਾਲ ਦੀ ਨਾਲ ਨਵੀਂ ਆ। ਸੋ ਪਹਿਲਾਂ ਦੂਜੇ ਵੈੜਾਂ ਜਿਹੜੀਆਂ ਦੋਸਤੋ ਵੈਸੇ ਨਵੇਂ ਪਸ਼ੂ ਆ, ਸੋ ਨਵੇਂ ਪਸ਼ੂਆਂ ਨੂੰ ਜ਼ਰੂਰ ਹੱਥ ਪਾਇਆ ਕਰੋ, ਠੀਕ ਆ ਜੀ। ਬਾਕੀ ਆਪਣੀ ਤਸੱਲੀ ਆ ਤੁਸੀਂ ਕਰ ਲਿਓ ਵੀ 12 13 13 ਕਿਲੋ ਬੌਲੇ ਤੋਂ ਸਟਾਰਟਿੰਗ ਆ। ਸੋ ਚੰਗਾ ਚੋਣ ਚਾਣ ਆ, ਬਾਕੀ ਤੁਹਾਡੇ ਸਾਹਮਣੇ ਪੇਸ਼ ਆ, ਫੁੱਲ ਵੱਡੇ ਕੱਦ ਬੁੱਤ ਵਿੱਚ, ਠੀਕ ਆ।
ਬਸ ਮਾਹੀ ਜੀ।
ਹਾਂ, ਚੰਗੀ ਆ,
ਹਾਂ, ਬਹੁਤ ਕੰਮ ਦਾ ਲੱਗਾ ਫਿਰ, ਚੁਆਈ ਬੜੀ ਚੰਗੀ ਸੰਧੂ ਸਾਹਿਬ।
ਠੀਕ ਆ ਜੀ। ਅੱਛਾ ਸ਼ੇਰੇ, ਕੀ ਡਿਮਾਂਡ, ਕੀ ਮੁੱਲ ਰਹੂਗਾ?
ਡਿਮਾਂਡ ਸੰਧੂ ਸਾਹਿਬ 60,000 ਤੇ 55 ਦੀ ਦੇਵਾਂਗੇ।
55 ਦੀ, ਠੀਕ ਆ ਜੀ।
ਹਾਂ ਨਾ ਹੋਵੇ ਲੋ ਪਸਮਾਈ
ਲਓ ਜੀ, ਆ ਪਸਮਾਚ ਆ ਗਈ ਹਨਾ, ਬਿਲਕੁਲ।
ਧਾਰਾਂ ਮਾਰ ਲਈਆਂ, ਚਲੋ ਕੋਈ ਨਹੀਂ।
ਲਓ ਦੋਸਤੋ, ਡਿਮਾਂਡ 60 ਆ, 55 ਦੀ ਦੇ ਲਏ ਆ,
55,000 ਦੀ ਦੇਵਾਂਗੇ ਜੀ। ਹਾਂ ਨਾ 55 ਦੀ ਆ
ਠੀਕ ਆ ਵੀ ਜਿੱਥੇ ਆ ਮਤਲਬ ਦੇ ਦੇਣੀ ਆ।
ਬਸ ਬਸ।
ਇਹ 55,000 ਆ। ਤੇ ਇੱਕ ਸੈਕਿੰਡ ਨੰਬਰ ਤੇ ਇੱਧਰ ਵੀਰ ਸ਼ੇਰੇ ਆਪਣੇ ਕੋਲ ਆ ਗਈ ਆਹ ਵੈੜ।
ਇਹ ਦੂਜਾ ਸੂਆ ਜੀ,
ਲਓ ਜੀ, ਦੂਸਰਾ ਸੂਆ, ਇਹ ਗੱਭਣ ਹੈ ਜੀ, ਲੈਂਦੀ ਆ ਦਿਨ 8-7 ਹਫਤਾ।
ਗੱਭਣ ਵੱਛੀ, 8 ਦਿਨ ਲੈ ਜੂਗੀ,
ਲਓ ਵੀ ਸਟੇਟ ਪਟੇ ਦੇ ਵਿੱਚ ਆ, ਬਲੈਕ ਰੰਗ ਆ, ਬਾਡੀ ਬਣਤਰ ਤੁਸੀਂ ਵੇਖੋ ਪੂਰੀ ਬਲੈਕ ਆ।
ਪੂਰੀ ਜੰਮੀ ਪਲੀ।
ਸੋ ਸੈਕਿੰਡ ਟਾਈਮਰ, ਠੀਕ ਆ ਜੀ। ਸੋ ਦੂਜਾ ਕਸੂਬਾ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਕੋਈ ਵੀਰ ਸਮਝ ਲੈ ਮੀਡੀਅਮ ਆ, ਬਣੀ ਥਣੀ ਪੂਰੀ ਆ।
ਇੱਧਰ ਸੀਲੀਆਂ ਵੇਖੋ ਤੁਸੀਂ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ,
ਸੋ ਸੀਲੀਆਂ ਸੂਲੀਆਂ ਇਹਦੀਆਂ ਵੀ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ। ਇਹ ਨਹੀਂ ਵੀ ਭੱਜ ਕੇ ਦੋਸਤੋ ਖੁਰਲੀਆਂ ਟੱਪ ਜੂ ਪਸ਼ੂ, ਜਿੱਥੇ ਖੜ ਗਿਆ ਉੱਥੇ ਖੜ ਗਿਆ ਵੇਖੋ।
ਠੰਡੀ ਸੀਲ।
ਸੋ ਬੇਨ ਬੂਨ ਕਾਫੀ ਹਵਾਨੇ ਲੇਵੇ ਤੇ 8-7 ਦਿਨਾਂ ਦੇ ਵਿੱਚ ਵਿਖਾਲਾ ਚੰਗਾ ਤਿਆਰ ਕਰੂਗੀ। ਹਾਈਟ ਮੀਡੀਅਮ ਪੂਰੀ ਨਿੱਗਰ ਆ, ਠੀਕ ਆ ਜੀ। ਆਰਡਰ ਵੀ ਜਿਹੜਾ ਬਿਲਕੁਲ ਪੂਰਾ ਨਿੱਗਰ ਰਹੂਗਾ।
ਮਗਰ ਵਿਖਾਓ ਢਿੱਲਾਂ ਢੁੱਲਾਂ, ਇਹ ਕਿਤੇ ਭਾਈ ਦੀ ਹੈ। ਲਓ
ਹਾਂ, ਤੇ ਥਣ ਥੁਣ ਬੜਾ ਵਧੀਆ ਕੱਢੂਗੀ।
ਥਣ ਵੇਖੋ ਕਿੱਡਾ ਵਧੀਆ ਬਣਾਇਆ, ਢਿੱਲਾਂ ਪੂਰੀਆਂ ਵੱਛੀ ਨੂੰ।
ਆਹ ਵੇਖੋ,
ਆਓ ਤੁਸੀਂ
ਜਾਂ ਮਹੀਨਾ ਪਸ਼ੂ ਨਹੀਂ ਚੱਲਦਾ ਹੈਗਾ। ਬਾਕੀ ਇਹ ਵਿਕਰੀ ਦੇ ਵਿੱਚ ਵੀ ਆ, ਕੋਈ ਵੀਰ ਕਾਰੀ ਵਿਹਾਰੀ ਨੇ ਖਰੀਦਣੀ ਹੈਗਾ, ਸੇਲ ਵੀ ਕਰਨੀ ਆ, ਪੂਰੀ ਵਿਕਰੀ ਦੇ ਵਿੱਚ ਆ।
ਭਾ ਵੀ ਸੂਤਰੀ ਆ ਸੰਧੂ ਸਾਹਿਬ, ਭਾਅ ਵੀ ਕੋਈ ਜ਼ਿਆਦਾ ਨਹੀਂ ਆਪਾਂ ਕਰਨਾ, ਭਾਅ ਵੀ ਬਿਲਕੁਲ ਜਾਇਜ਼ ਰੱਖ।
ਹੂੰ ਹੂੰ ਬਿਲਕੁਲ ਹਿਸਾਬ ਕਿਤਾਬ 'ਚ ਪਸ਼ੂ ਖਰੀਦੀਏ ਤੇ ਹਿਸਾਬ ਕਿਤਾਬ 'ਚ ਦੇ ਦਈਏ। ਕੀ ਕਰਾਂਗੇ ਮੁੱਲ ਵੀਰੇ ਦਾ?
ਮੁੱਲ 45 ਤੇ ਦਵਾਂਗੇ, 2 ਘੱਟ 40 ਦੀ, 38,000 ਦੀ। ਹਾਂ ਨਾ,
38,000 ਦੀ। ਲਓ ਵੀ 40,000 ਮੁੱਲ ਆ, 38,000 ਦੀ ਲੈ ਦੇ ਆ, ਠੀਕ ਆ ਜੀ।
ਠੀਕ ਹੈ। ਮੁੱਲ 45, ਜੇ ਮੰਨ ਲਓ ਕਿ ਇਹਨੇ ਆਪਣਾ ਘੜੀ ਲਾਉਣੀ ਆ ਤਾਂ ਫਿਰ 45 ਆ ਤੇ ਦਵਾਂਗੇ 38 ਦੀ।
ਮੁੱਲ 45। ਅੱਛਾ, ਆਹ ਬਈ ਇਹ ਯੁੱਧ ਕਰਨਾ ਫਿਰ।
ਆਵੇ ਹਾਂ, ਬਾਕੀ ਇਹ
ਲਓ ਜੀ 38,000 ਲੈ ਦੇ ਆ, ਠੀਕ ਆ। ਸੋ 38,000 ਦੇ ਵਿੱਚ ਦੋਸਤੋ ਇਹ ਨਗ ਤੁਹਾਨੂੰ ਮਿਲ ਜੂਗਾ। ਬਹੁਤ ਚੰਗੀ ਵੈੜ ਆ, ਸੋ ਜਮੀ ਪਲੀ ਪੂਰੀ ਆ, ਹੈ ਬਿਲਕੁਲ ਪੇਟ ਪੂਟ ਤੁਸੀਂ ਵੇਖੋ ਪੂਰੀ ਭਾਰੀ ਆ ਵਜਨ ਵਿੱਚ।
ਚੰਗੀ ਜੰਮੀ ਪਲੀ ਵੈਸੀ। ਐ ਵੇਖੋ ਭਾਵੇਂ ਥੱਲੇ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਸੇ ਲੱਤਾਂ ਹੀ ਜੋੜੀਆਂ ਕਰ ਜਾਂਦੀ।
ਸੋ ਆ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆਪਾਂ। ਆਹ ਦੇਖੋ ਜੀ, ਸੋ ਸੀਲੀਆਂ ਸੂਲੀਆਂ ਮੇਨ ਜਿਹੜੀਆਂ ਦੋਸਤੋ ਚੈੱਕ ਕਰੋ, ਤੇ ਠੰਡੀ ਤੇਰੀ ਆ ਵੇਖੋ।
ਟਿੱਪ ਦਈਏ, ਟਿੱਪ ਵੀ ਦਈਏ ਨਾਲ ਹੀ ਅਗਲੀ ਵਿਚਾਰੀ ਕੋਹਾਂਦੀ।
ਲਓ ਜੀ,
ਕੋਈ ਭੈਣ ਭਰਾ ਮੁੜ ਕੇ ਆਨਲਾਈਨ ਵੀ ਮੰਗਾ ਲੈਂਦੇ ਹੈਗੇ ਜੀ। ਚਲੋ ਇੰਨਾ ਕੁ ਅਗਲੇ ਨੂੰ ਵਿਖਾਇਆ ਹੋਵੇ ਟਿੱਪ ਕੇ, ਨਾ ਉਹਦਾ ਅਗਲਾ ਭਾਵੇਂ ਘਰ ਜਾ ਕੇ ਟਿੱਪ ਕੇ ਰੁਪਈਏ ਦੇ ਦੇ, ਉਹੋ ਜਿਹੜੀਆਂ ਚੀਜ਼ ਤੁਹਾਡੇ
ਹਾਂ ਬਸ ਜੀ ਬਸ, ਜਿੱਦਾਂ ਮਰਜ਼ੀ ਤਸੱਲੀ ਕਰੀ ਜਾਣ ਵੀਰ। ਲਓ ਜੀ, ਸੋ ਤਿੱਪਣ ਦੋਸਤੋ ਉਲਟ ਪੈਣੀ ਦਾ ਮਗਰਲਾ ਥਣ ਰਹਿ ਗਿਆ, ਆ ਕਰੋ ਚੈੱਕ। ਸੋ ਚਾਰੇ ਥਣਾਂ ਦਾ ਤਿੱਪਣ ਵੀ ਚੰਗਾ,
ਦੇ ਦੋ ਸਾਈਡ ਜੀ ਨੂੰ ਚਲ ਜਾਂਦੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ। ਇਹ ਦੋਸਤੋ ਸੈਕਿੰਡ ਨੰਬਰ ਤੇ ਜਿਹੜੀ ਗੱਬਣ ਗਾਂ ਤਿਆਰੀ ਵਾਲੀ ਆਪਾਂ ਤੁਹਾਨੂੰ ਵੈੜ ਦਿਖਾਤੀ ਆ। 6 ਲੈ ਜੇ 7 ਲੈ ਜੇ, ਘੱਟੋ ਘੱਟ ਹਫ਼ਤੇ ਤੋਂ ਕੋਈ ਇੱਕ ਅੱਧਾ ਦਿਨ ਅੰਦਰ ਇੱਕ ਅੱਧਾ ਦਿਨ ਬਾਹਰ, ਓਨਾ ਹੀ ਚੰਗਾ ਹੈ, ਫਾਇਦਾ ਹੀ ਹੈ।
ਦਿਨ ਤਾਂ ਸੰਧੂ ਸਾਹਿਬ ਜੇ 10 ਦਿਨ ਵੀ ਲੈ ਜੇ ਨਾ ਉਤਰਾਂ ਤੇ ਫਾਇਦਾ ਵਾ, ਉਹ ਬਣੂਗੀ ਜਿੰਨੇ ਦਿਨ ਖੜੂਗੀ ਉਹਨੀ ਵੱਛੀ ਬਣੂਗੀ।
ਸੋ ਨਹੀਂ ਚੰਗੀ ਤਿਆਰ ਹੋਊਗੀ ਥੱਲੇ, ਝੋਲ ਚਾਲ ਢਿੱਲ ਢੁੱਲ ਬੜੀ ਆ ਲੇਵੇ ਚ।
ਆਈ ਆ 3-4 ਕਿਲੋ ਤਾਂ ਆਈ ਤੇ ਘੇਰੀ ਲੈ
ਲਓ ਵੀ ਅੱਗੇ ਦੋਸਤੋ ਇੱਕ ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ, ਰਾਠੀ ਦਾ ਕ੍ਰੋਸ ਤੁਹਾਨੂੰ ਵਿਖਾਉਣੇ ਆਪਾਂ, ਨਾਲ ਜਰਸੀ ਨਾਲ ਕ੍ਰੋਸ ਆ, ਠੀਕ ਆ ਜੀ।
ਰੱਬ ਤੋਂ ਡਰਦੀ ਆ ਥੋੜਾ ਜਿਹਾ, ਬਾਕੀ ਹੈ ਸੇ ਵੀ ਸੀਲ ਸਲੱਗ।
ਤੇ ਰੰਗ ਰੁੰਗ ਬਹੁਤ ਸੋਹਣਾ ਵੇਖੋ। ਇੱਕ ਨਾਰਮਲੀ ਆਪਾਂ ਜ਼ਿਕਰ ਕਰਦੇ ਨੇ ਬਦਾਮੀ ਤੇ ਕਰੀਮ, ਦੋ ਕਲਰ ਦਾ ਜਿਹੜਾ ਦੋਸਤੋ ਕੰਬੀਨੇਸ਼ਨ ਆ। ਤੇ ਸ਼ੇਰੇ ਇਹ ਵੀ ਸੂਆ ਦੂਜਾ ਹੋਊਗੀ।
ਹਾਂਜੀ ਦੂਜਾ
ਲਓ ਵੀ ਦਿਨ ਮੈਨੂੰ ਲੱਗਦਾ ਵੀ ਦੋਵੇਂ ਬਰਾਬਰ ਹੀ ਲੈ ਕੇ ਜਾਣਗੇ, ਹਫਤਾ 8 ਦਿਨ।
ਆ ਦਿਨ ਇਹਨੇ ਨਾ ਖਾਦਾ ਖੂਦਾ ਨਹੀਂ ਐਡਾ, ਉਧਰ ਜੇ ਗਈ ਆ, ਚਲੋ ਉਹ ਖਾਈ ਗਈ ਆ ਵੱਛੀ ਲਿਆ ਕੇ ਆ ਕੇ ਤੇ ਬਣੀ ਤੇ ਸਗੋਂ ਵਾਹਵਾ ਇੱਕ ਵਾਰੀ ਲਾਹ ਚੜਾ ਜਾ ਕਰ ਗਈ ਐ।
ਹਾਂਜੀ ਹਾਂਜੀ, ਠੀਕ ਆ ਜੀ। ਲਓ ਦੋਸਤੋ ਵੱਛੀ ਇਹ ਵੀ ਚੰਗੀ ਆ, ਪੂਰੀ ਨਿੱਗਰ ਆ ਪਿੰਡੇ ਦੀ, ਤੇ ਥੱਲਿਓਂ ਵੀ ਤੁਹਾਨੂੰ ਦਿਖਾਉਣੇ ਆਪਾਂ, ਨਿੱਗਰ ਆ। ਲਓ ਜੀ, ਸੋ ਦੋਸਤੋ 8-7 ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਸੋ ਸਪੇਸ ਇਹਦੇ ਵੀ ਕਾਫੀ, ਵਿਰਲ ਬੁਰਲ ਚੰਗੀ ਆ ਥਣਾਂ ਦੀ, ਠੀਕ ਆ। ਤੇ ਢਿੱਲ ਵੀ ਕਾਫੀ ਆ, ਤੇ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਤੁਸੀਂ ਕਰੋ ਚੈੱਕ, ਠੀਕ ਆ ਜੀ। ਨਿੱਗਰ ਆ ਬਿਲਕੁਲ ਗੋਲ ਸਰਾਣੇ ਵਰਗੀ ਆ ਕਰਮਾਂ ਵਾਲੀ। ਸੋ ਦੂਜਾ ਸੂਆ ਇਸ ਬੈੜ ਨੇ ਸੂਣਾ। ਤੇ ਬਾਕੀ ਦਿਨ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਜਾਂ ਇਹ ਤੀਜੇ ਨੰਬਰ ਤੇ ਦਿਖਾ ਰਹੇ ਆ, ਦਿਨ ਸੇਮ ਹੀ ਲੈ ਕੇ ਜਾਣੇ ਆ।
ਲਓ ਵਿਖਾਓ ਸੰਧੂ ਸਾਹਿਬ।
ਲਓ ਜੀ।
ਉਹ ਨਾ ਡਰ ਗਈ ਆ ਕੈਮਰੇ ਜੇ ਤੋਂ।
ਹਾਂ ਬਿਲਕੁਲ ਜੀ ਬਿਲਕੁਲ।
ਤਿੱਪਣ ਵੇਖੋ ਕਿੱਡੀ ਵਧੀਆ। ਚਲੋ ਕੋਈ ਵੰਗਾ ਢੰਗਾ ਨਹੀਂ, ਕੋਈ ਕੁਛ ਨਹੀਂਗਾ।
ਲਓ ਜੀ। ਸੋ ਤਿੱਪਣ ਜਿਹੜੀ ਦੋਸਤੋ ਤੁਹਾਨੂੰ ਬਿਲਕੁਲ ਆਪਾਂ ਸਾਹਮਣੇ ਦਿਖਾ ਹੀ ਰਹੇ ਹਾਂ, ਠੀਕ ਆ ਜੀ। ਤੇ ਤਪਾਈ ਤਪੂਈ ਚੌਂ ਥਣਾਂ ਦੀ ਕਰੋ ਚੈੱਕ, ਠੀਕ ਆ ਜੀ।
ਵਿਖਾ ਦੋ, ਕਿਸੇ ਨੇ ਫੜੀ ਨਹੀਂ ਗਾੜੀਆਂ, ਮੈਂ ਕੋਈ ਭੈਣ ਭਰਾ ਇਹ ਨਾ ਆਖੇ ਵੀ ਦੱਸਿਆ।
ਇਹ ਨਾ ਆਖੇ ਕੋਈ ਵੇਲ ਕੇ ਡਾਂਗ ਲੈ ਕੇ ਦਬਕਾ ਲੈ ਕੇ ਖੜਾ ਕੋਈ, ਠੀਕ ਆ, ਜਿੱਦਾਂ ਮਰਜ਼ੀ ਵੇਖੋ।
ਆ ਐ ਵੇਖ ਲਓ ਤਸੱਲੀ ਨਾਲ ਤਪਾਉਣ ਡਈ ਹੈ। ਉਹ ਨਾ ਡਰ ਗਈ ਜਦੋਂ ਆਪਾਂ ਖੜੀ ਪਰੇ ਨੂੰ।
ਹਾਂ ਹਾਂ, ਉਹ ਪਸ਼ੂ ਕਰ ਹੀ ਜਾਂਦਾ ਮਾੜਾ ਮੋਟਾ ਅਕਸਰ।
ਐ ਤਿੱਪਣ ਬਿਲਕੁਲ ਓਕੇ ਜੀ।
ਲਓ ਜੀ, ਠੀਕ ਆ। ਸੋ ਤਪਾਈ ਜਿਹੜੀ ਦੋਸਤੋ ਚੌਂ ਥਣਾਂ ਦੀ ਆਪਾਂ ਤੁਹਾਨੂੰ ਦਿਖਾਤੀ ਆ, ਉਹਨਾਂ ਵੀਰਾਂ ਲਈ ਆ ਵੀ ਜਿਹੜੇ ਇੱਥੇ ਚਲੋ ਨਹੀਂ ਵਿਜ਼ਿਟ ਕਰ ਸਕਦੇ, ਪਹੁੰਚ ਸਕਦੇ, ਪਰ ਆਪਾਂ ਹਰ ਵਾਰ ਕਹਿੰਦੇ ਆ ਵੀ ਆਪਣਾ ਪਸ਼ੂ ਖਰੀਦਣਾ ਭਾਵੇਂ 5 ਲਾਉਣਾ 50 ਲਾਉਣਾ, ਆਪਣੀ ਤਸੱਲੀ ਆਪਣੇ ਪਸ਼ੂ ਨੂੰ ਖੁਰਲੀ ਦੇ ਉੱਪਰ ਜਾ ਕੇ ਤੁਸੀਂ ਬੰਨਣਾ ਦੋਸਤੋ, ਖਿਲਾਰਨਾ, ਘਰੇ ਰੱਖਣਾ ਜਾ ਕੇ, ਤੇ ਜ਼ਰੂਰ ਮੇਰਾ ਵੀਰ ਇੱਕ ਵਾਰੀ ਤਸੱਲੀ ਕਰਨ ਆਇਆ ਕਰੋ, ਠੀਕ ਹੈ ਜੀ।
ਨਹੀਂ ਵਿਜ਼ਿਟ ਕਰ ਸਕਦੇ ਹਾਂ। ਜਿਹੜਾ ਵੀਰ ਆ ਸਕਦਾ ਉਹ ਜ਼ਰੂਰ ਆਵੇ।
ਹੱਥ ਜੋੜ ਕੇ ਬੇਨਤੀ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਪਸ਼ੂ ਵੈਸੇ ਨਵਾਂ ਪਸ਼ੂ ਆ, ਘਰੋਂ ਕਈ ਵਾਰ ਪਹਿਲੀ ਪੂਲੀ ਵਾਰ ਵਪਾਰ ਲਾਈਨ ਦੇ ਵਿੱਚ ਨਿਕਲਿਆ ਹੁੰਦਾ ਤੇ ਥੋੜਾ ਜਿਹਾ ਡਰਦਾ ਡੁਰਦਾ ਜਿਹਾ, ਠੀਕ ਆ ਜੀ। ਤੇ ਬਾਕੀ ਵੱਛੀ ਨਵੀਂ ਆ ਤੇ ਬਚਪਨਾ ਵੀ ਵਿੱਚ ਕਹਿ ਸਕਦੇ ਜੀ ਕਿਤੇ ਨਾ ਕਿਤੇ ਪਸ਼ੂ ਦੇ ਵਿੱਚ,
ਸੰਤ ਨੂੰ ਬਹੁਤ ਚੰਗਾ ਲੱਗਾ ਸੰਤ ਸਾਹਿਬ।
ਠੀਕ ਆ। ਅੱਛਾ ਵੀਰ ਸ਼ੇਰੇ, ਇਹਦਾ ਮੁੱਲ
ਮੁੱਲ ਸੇਮ ਹੀ ਕਰ ਦਈਏ ਇਹਦਾ ਵੀ 45 ਤੇ 38 ਦੀ ਵੀ ਆਣਾ ਹੀ ਕਰ ਦਈਏ।
ਇੱਕੋ ਜਿਹਾ ਕਰਦੇ ਵੀ ਕਿਸੇ, ਹਾਂ, ਵੀ ਕਿਸੇ ਵੀਰ ਨੇ ਜੋੜੀ ਵੀ ਪਾਉਣੀ ਤੇ ਆਪਦਾ ਜੋੜੀ ਵੀ ਲੈ ਜੇ,
ਆ ਜੋੜੀ ਵੀ ਪਾਉਣੀ ਆ ਤੇ ਚੱਲ ਕੋਈ ਨਹੀਂ, 38 ਦੇ ਹਿਸਾਬ ਨਾਲ ਦੇ ਦਾਂਗੇ।
ਠੀਕ ਆ ਜੀ। ਲਓ ਵੀ 45 45 ਦੋਸਤੋ ਇਹਨਾਂ ਦੋਵਾਂ ਦੀ ਡਿਮਾਂਡ ਸੀ ਤੇ 38 38 ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜੋੜਾ ਮਿਲ ਜਾਊਗਾ। ਸੋ ਬਾਕੀ ਆਓ ਇੱਥੇ, ਕਿਸੇ ਵੀਰ ਨੇ ਸਿੰਗਲ ਖਰੀਦਣੀ ਹੈ ਤੇ ਉਹ ਵੀ ਰੇਟ ਤੁਹਾਨੂੰ ਦੱਸਤਾ, ਜੋੜਾ ਵੀ ਕੋਈ ਵੀਰ ਖਰੀਦਣਾ ਚਾਹੁੰਦਾ ਉਹ ਵੀ ਤੁਸੀਂ ਇਸੇ ਰੇਟ ਭਾਅ ਪੜਤੇ ਦੇ ਵਿੱਚ ਪਾ ਲਿਓ, ਠੀਕ ਆ।
ਪਲੀ ਬੜੀ ਵੱਛੀ,
ਪਲੀ ਗੁਲੀ ਚੰਗੀ ਆ, ਸੋ ਸਭੀ ਚੰਗੀ ਆ, ਠੀਕ ਆ ਜੀ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਜਿਵੇਂ ਬਿਲਕੁਲ ਸਰਾਣੇ ਵਰਗੀ ਆ ਕਰਮ ਵਾਲੀ, ਗੁਲਾਈ ਦੇ ਵਿੱਚ ਆ ਪੂਰੀ। ਸੋ ਪਿੱਠ ਪੁੜੇ ਤੋਂ ਤੁਸੀਂ ਵੇਖੋ ਪੂਰੀ ਗੋਲ ਆ, ਠੀਕ ਆ ਜੀ। ਸੋ ਰੰਗ ਰੁੰਗ ਬੜਾ ਵਧੀਆ, ਜੱਚਦੀ ਬਹੁਤ ਆ, ਰੰਗ ਬਹੁਤ ਸੋਹਣਾ, ਬਦਾਮੀ ਤੇ ਕਰੀਮ ਰੰਗ ਆ, ਤੇ ਥਣ ਥੁਣ ਚੰਗਾ ਬੱਚੀ ਦਾ, ਠੀਕ ਆ।
ਬਾਕੀ ਮੁੱਲ ਬਿਲਕੁਲ ਜਾਇਜ਼।
ਹਾਂ ਬਹੁਤ ਵਧੀਆ। ਇੱਧਰ ਸ਼ੇਰੇ ਆਪਣੇ ਕੋਲ ਜਿਹੜੀ ਆ ਝੋਟੀ ਆ ਗਈ ਭਰਾ।
ਹਾਂਜੀ, ਇਹ ਦੂਜਾ ਸੂਆ ਸੰਤ ਸਾਹਿਬ,
ਲਓ ਦੋਸਤੋ ਦੂਜਾ ਸੂਆ ਝੋਟੀ ਆ, ਬਿਲਕੁਲ ਸੱਜਰ ਤਾਜੀ ਸੂਈ ਆ, ਮਗਰ ਵੀ ਇਹਦੇ ਤੋਹਫਾ ਹੀ ਆਇਆ, ਕੱਟੀ ਆ ਗਈ ਨਾ।
ਕੱਟੀ ਨੀਲੀ ਦੀ।
ਲਓ ਵੀ ਮਗਰ ਵੀ ਕੱਟੀ ਆ, ਬੱਗੀ ਮੁੱਛ ਦੀ ਆ, ਕੱਟੀ ਆ, ਵੇਖੋ ਮਗਰਲੇ ਖੋਰ ਤੋਂ ਪਏ ਆ, ਅੱਖ ਬਿੱਲੀ ਮਣਕੀ ਆ, ਮੱਥੇ 'ਚ ਬੱਲ ਆ, ਮਗਰ ਕੱਟੀ ਆ। 2 ਮਿੰਟ ਬੱਚਾ ਇੱਕ ਵਾਰੀ ਦਿਖਾ ਲਈਏ ਵੀਰ ਸ਼ੇਰੇ, ਆਹ ਦੇਖੋ ਜੀ। ਸੋ ਕੱਟੀ ਬਹੁਤ ਚੰਗੀ ਆ, ਠੀਕ ਆ ਜੀ। ਸੋ ਝੋਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਪੂਰੀ ਤਸੱਲੀ ਦੇ ਨਾਲ। ਸੋ ਬੱਚਾ ਚੰਗਾ। ਅੱਛਾ ਵੀਰ ਸ਼ੇਰੇ, ਕੀ ਇਹਦਾ ਰਿਕਾਰਡ, ਕੀ ਡਿਟੇਲ ਆ ਵੀਰ?
ਸੰਤ ਸਾਹਿਬ ਦੂਜਾ ਸੂਆ ਜੇ ਤੇ ਸਾਂਭੀ ਨਹੀਂ ਕਿਸੇ ਭੈਣ ਭਰਾ ਨੇ, ਦੁੱਧੋਂ ਬੜੀ ਕਰਤੂਤ ਵਾਲੀ ਹੈ।
ਓਕੇ, ਅੱਛਾ ਜੀ, ਚੰਗਾ ਦੱਸ ਰਹੇ ਜੇ ਵੀ ਗਾੜ ਗੂੜ ਤੁਸੀਂ ਦੱਸਿਆ ਬਾਵਾ,
ਹਾਂਜੀ ਭਾਜੀ, ਗਾੜ ਕੇ ਜੇ ਸੱਚ ਦੱਸੀਏ ਕਿ ਸੱਚ ਨਹੀਂ ਮੰਨਣਾ, 1.5-2 ਕਿਲੋ ਗਾੜ ਜੇ,
ਬਾਕੀ ਸੱਚ ਮੰਨ ਲੈਣਗੇ ਜਦੋਂ ਇੱਥੇ ਆਣਗੇ ਚੋਈ ਲਈ ਵੀਰਾਂ ਨੇ।
1.5-2 ਕਿਲੋ ਗਾੜ ਫਿਰ।
1.5-2 ਕਿੱਲੋ, ਵਾਹ ਜੀ ਵਾਹ।
ਹਾਂ ਮਿਣ ਕੇ
ਅੱਛਾ ਸ਼ੇਰੇ, ਅੱਜ ਦਿਨ ਤੀਜਾ ਚੌਥਾ, ਕਹਿੰਦਾ 5-6 ਦਿਨਾਂ ਦੇ ਵਿੱਚ ਹੀ ਆ।
ਆਹ ਹਫਤੇ 10 ਦਿਨਾਂ ਦੀ ਤਾਂ ਹੈਗੀ ਹੈ।
ਲਓ ਵੀ 10 ਕੁ ਦਿਨਾਂ ਦਾ ਆਈਡੀਆ ਮੰਨ ਲਿਓ, ਠੀਕ ਆ ਜੀ। 10 ਕੁ ਦਿਨਾਂ ਦਾ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਸਾਂਭੀ ਨਹੀਂ ਕਿਸੇ ਨੇ ਸੰਤ ਸਾਹਿਬ, ਕਰਤੂਤ ਵਾਲੀ ਬੜੀ ਹੈ।
ਸੋ ਝੋਟੀ ਜਿਹੜੀ ਦੋਸਤੋ ਦੂਜੇ ਸੂਬੇ ਝੋਟੀ ਸੂਈ ਆ, ਤੇ ਸੰਭੀ ਸੁੰਭੀ ਵੀਰਾਂ ਦਾ ਵੀ ਪਿੱਛੋਂ ਕੇਅਰ ਨਹੀਂ ਐਡੀ ਹੋਈ, ਠੀਕ ਆ ਜੀ। ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ, ਆਪਾਂ ਕਿਸੇ ਨੂੰ ਕੋਈ ਜ਼ਿੰਮੇਵਾਰ ਨਹੀਂ ਠਹਿਰਾਉਂਦੇਗੇ, ਪਰ ਫਿਰ ਵੀ ਨਾਰਮਲ ਸਾਂਭ ਸੰਭਾਲ ਹੁੰਦੀ ਕਈਆਂ ਵੀਰਾਂ ਦੀ, ਉਹਦੀ ਪੁੱਜ ਨਹੀਂ ਪੈਂਦੀ ਕਿ ਪਸ਼ੂ ਸਾਂਭਣ ਦੀ।
ਫੇਸ ਵੇਖੋ ਕਿੱਡਾ ਚੌੜੀ ਹੈ, ਫੇਸ ਪੂਰੀ ਕੁਆਲਿਟੀ ਵਾਲਾ ਵਾ ਤੇ ਸਾਰੀ ਜੈਡ ਬਲੈਕ ਸਾਰੀ ਦੀ ਸਾਰੀ।
ਤੇ ਝੋਟੀ ਤੁਸੀਂ ਵੇਖੋ ਵੈਸੇ, ਠੀਕ ਆ ਜੀ। ਸੋ ਫੇਸ ਕੁਆਲਿਟੀ ਚੰਗੀ, ਸਿੰਗਾਂ ਸੁੰਗਾਂ ਦੀ ਚੰਗੀ ਹੈ, ਠੀਕ ਆ। ਆ ਟੋਟਲ ਦੁੱਧ ਹੁਣ ਕਿੰਨਾ ਦੱਸਿਆ ਸ਼ੇਰੇ?
ਸੰਧੂ ਸਾਹਿਬ ਦੁੱਧ ਭਾਵੇਂ ਆਪਾਂ 10 ਆਖੀਏ, 9 ਕਿੱਲੋ ਕੰਡੇ ਦੀ ਮਿੰਤੀ ਦਾ ਚਵਾਵਾਂਗੇ ਇੱਥੇ।
9 ਕਿਲੋ।
ਹਾਂ, ਜਿਹਨੇ ਆਪਣੀ ਗਰੰਟੀ ਤੇ ਖੜਨੀ ਉਹ 9 ਤੇ ਜਿਹੜਾ ਘਰ ਆ ਕੇ ਚੋਵੇ ਉਹ 10।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, 9 10 9 10 ਦੇ ਦਰਮਿਆਨ ਤੁਸੀਂ ਜਿਹੜਾ ਦੁੱਧ ਮੰਨ ਕੇ ਕੋਈ ਸੌਦਾ ਕਰ ਲਿਓ। ਹੈ ਇੱਕ ਰੰਗ ਹੀ ਆ, ਠੀਕ ਆ ਜੀ। ਕਿਤੇ ਵਾਲ ਜਿਹੜਾ ਆਪਾਂ ਕਹਿ ਲਈਏ ਵੀ ਥੋੜੇ ਜਿਹੇ ਪੂਛ ਦੇ ਲਾਸਟ ਤੇ ਜਿਹੜੇ ਵਾਲ ਹੈਗੇ ਆ ਉਹ ਕੋਈ ਬਰਾਊਨ ਕਲਰ ਦੇ ਹੈਗੇ ਆ ਵਿੱਚ, ਵਾਈਟ ਬਰਾਊਨ।
ਡਰੀ ਤੇ ਵੀ ਜਾਂਦੀ ਹੈ, ਡਰੀ ਤੇ ਵੀ ਜਾਂਦੀ,
ਹਾਂਜੀ ਹਾਂ, ਕੋਈ ਗੱਲ ਨਹੀਂ।
ਦੁੱਧ ਨੂੰ ਬੜੀ ਕਰਤੂਤ ਵਾਲੀ ਹੈ।
ਠੀਕ ਹੈ ਜੀ। ਫਿਰ ਥੋੜਾ ਅੱਗੋਂ ਵੀ 10 ਕੁ ਕਦਮ ਤੋਰਦੇ ਜੇ ਹੋਰ ਇਹਨੂੰ।
ਲਓ ਜੀ,
ਆਹ ਕਰੋ ਚੈੱਕ ਜੀ। ਬਾਕੀ ਝੋਟੀ ਦੋਸਤੋ ਦੁੱਧ ਵਾਲੀ ਆ, ਬਾਕੀ ਭਾਂਡਾ ਭੁੰਡਾ ਨਾਰਮਲ ਤੁਸੀਂ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ।
ਦੁੱਧ ਵਾਲੀ ਦੁੱਧ
ਮਗਰ ਵੀ ਕੱਟੀ ਆ, ਫੀਮੇਲ ਕਾਫ।
ਇਹ 2-2.5 ਦਾ ਟਾਈਮ ਆ।
ਸੋ ਹਜੇ ਸਮਾਂ ਕਾਫੀ ਪਿਆ ਚਵਾਈ ਦਾ ਜਿਹੜਾ ਦੋਸਤੋ, ਜੇਕਰ 5 6 6 ਵਜੇ ਨਾਰਮਲੀ ਚਵਾਈ ਹਰ ਪਾਸੇ ਜਿਹੜੀ ਸਟਾਰਟਿੰਗ ਹੁੰਦੀ ਆ, ਤੇ ਹਜੇ ਤਕਰੀਬਨ ਕੋਈ 3 ਕੁ ਵਜੇ ਦਾ ਸਮਾਂ, 3 3:30 ਕੋਈ ਵੀਰ ਮੰਨ ਲਏ, ਠੀਕ ਆ। ਇੱਥੇ ਕੀ ਸਮਾਂ ਹੋਇਆ ਹਜੇ। ਤੇ ਬਾਕੀ ਚਵਾ ਚਬੂ ਦੇ ਸਮੇਂ ਕਰਮਾਂ ਵਾਲੀ ਜਾਂਦੀ ਜਾਂਦੀ ਹੋਰ ਲੇਵਾ ਭਰੂਗੀ। ਤੇ ਇਹ ਝੋਟੀ ਦੂਜਾ ਸੂਆ ਜਿਹੜੀ ਸੂਈ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ ਜੀ। ਤੇ ਮਗਰ ਕੱਟੀ ਆ ਸ਼ੇਰੇ। ਬਾਕੀ ਦੁੱਧ ਚਵਾ ਦਾ ਤੁਸੀਂ ਦੱਸ ਹੀ ਦਿੱਤਾ ਵੀ 9 10 9 10।
ਹਾਂਜੀ,
ਚੋਣ ਚਾਣ ਕਿਸੇ ਰਕਮ ਦੀ ਕੋਈ ਭੂਰ ਛਿੱਟੇ ਵਾਲੀ ਗੱਲ ਵੀਰ?
ਬਹੁਤ ਵਧੀਆ ਚਵਾਈ ਐ, ਭਾਵੇਂ ਨਿੱਕਾ ਬੱਚਾ ਬਹਿ ਕੇ ਚੋਲੇ, ਏਡੀ ਚਵਾਈ ਵਧੀਆ ਵਾ।
ਠੀਕ ਹੈ ਜੀ,
ਥਣ ਹੀ ਦਿਸੀ ਜਾਂਦਾ, ਥਣ ਬੜਾ ਚੰਗਾ ਲੱਗਾ, ਪੋਲੀ ਫਿਰ ਰੂੰ ਵਰਗੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਇਹ ਦੇ ਦਈਏ ਕਿੰਨੇ ਦੀ ਫਿਰ?
ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਦੁੱਧ ਆ, ਉਸ ਹਿਸਾਬ ਨਾਲ ਤਾਂ ਭਾਵੇਂ ਮੈਂ 70-75 ਦੀ ਵੇਚ ਲਈਏ।
ਆ
ਚੱਲ ਥੋੜੀ ਜਿਹੀ ਲਿੱਸੀ ਫਿੱਕੀ ਆ, 66,000 ਦੀ ਮੈਂ ਦੇ 66 ਦੀ ਦੇਣ ਲੈਣ ਵਾਲਾ ਸੌਦਾ ਕੀਤਾ ਜੀ ਆਪਾਂ।
ਕਰ ਦਈਏ ਫਿਰ ਉਸ ਹਿਸਾਬ ਨਾਲ ਮੁੱਲ 66 ਦੀ। ਠੀਕ ਆ ਜੀ।
ਹਾਂ, ਬਾਕੀ ਦੁੱਧ ਚ ਵੱਡੀਆਂ ਮਈਆਂ ਜਿੰਨਾ ਦੁੱਧ ਜਿਹੜਾ ਮਰਜ਼ੀ ਚੋਲੇ, 9-10 ਕਿਲੋ ਵਧੀਆ ਦੁੱਧ, ਪੂਰੀ ਖਰੀ।
ਵੀ ਖਰੀ ਆ ਪੂਰੀ, ਗੱਲ ਕਰਦੀ ਆ। ਲਓ ਦੋਸਤੋ, ਦੁੱਧ ਵਾਲੇ ਪਾਸਿਓਂ ਖਰੀ ਆ ਪੂਰੀ।
ਹਾਂ,
9 10 ਜ਼ਿਆਦਾ ਨਹੀਂ ਆਪਾਂ ਕਹਿੰਦੇ, ਕਿਉਂਕਿ ਪਸ਼ੂ ਦੀ ਜਿੱਡੀ ਕੁ ਬਣਤਰ ਆ, 9 10 9 10 ਕਿਲੋ ਦੁੱਧ ਵੀ ਕੋਈ ਲਈ ਜਾਈਏ ਆਪਾਂ ਚੰਗੀ ਸੇਵਾ ਕਰਕੇ ਥੋੜਾ ਨਹੀਂ ਹੁੰਦਾ।
ਉਸ ਤਰ੍ਹਾਂ ਸੰਧੂ ਸਾਹਿਬ ਗੱਲ ਇੱਕ ਆ, ਚਲੋ ਤੁਸੀਂ ਵੀ ਵੀਡੀਓ ਪਾਉਂਦੇ, ਆਪਾਂ ਮੈਂ ਕਹਿੰਦਾ ਜੀ 1.5-2 ਕਿਲੋ ਮਹਿੰ ਦੀ ਗਾੜ ਆ ਨਾ, ਤੇ 12 ਕਿੱਲੋ ਦੁੱਧ ਭਰ ਜਾਂਦੀ ਮੈਂ, ਜਿਹਦੀ ਗਾੜ ਹੀ ਇੰਨੀ ਹੋਵੇ।
ਤੇ ਆ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਜਾਂ ਵੀ ਸਾਂਭਣ ਵਾਲੀ ਆ ਇਹ ਤੇ ਮੇਰੇ ਹਿਸਾਬ ਨਾਲ ਜਿੰਨੀ ਸਾਂਭੇਗੀ ਉਹ ਦੁੱਧ ਓਨਾ ਹੀ ਕਰਨੀ।
ਉਹਨਾਂ ਕਿ ਅਜੇ ਸਮਾਂ ਵੀ ਕਿਹੜਾ ਹੋਇਆ, ਅੱਧੋ ਅੱਧ ਸਮਾਂ ਹੋਇਆ ਤੇ ਬਣੀ ਥਣੀ ਵੇਖੋ ਕਿੰਨਾ।
ਹਾਂ, ਬਣੀ ਜਿੰਨੀ ਤੈਨੂੰ ਗਾੜ ਦੱਸਦੀ ਆ, 1.5 ਕਿਲੋ ਭਾਵੇਂ ਆਪਣਾ ਕੰਡੇ ਨਾਲ ਹੀ ਮਿਲੇ ਅਗਲੇ ਥਾਂ 'ਚੋਂ ਕੋਈ, ਇੰਨੀ ਗਾੜ ਆ।
ਹਾਂ ਲਓ ਵੀ ਦੋਸਤੋ, ਰੇਟ ਮੁੱਲ ਤੁਹਾਨੂੰ ਦੱਸਤਾ, ਠੀਕ ਆ ਜੀ। ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪਾ ਮੌਕੇ ਤੇ ਹੋ ਜਾਊਗਾ। ਤੇ ਬਾਕੀ ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਆ, ਕੋਈ ਗੱਲਬਾਤ ਹੋਵੇ ਉਹ ਨਿੱਕੀ ਤੇ ਆਪਾਂ ਪਹਿਲਾਂ ਵਿੱਚ ਤੁਹਾਨੂੰ ਦੱਸ ਦਈਦੀ ਆ, ਠੀਕ ਆ ਜੀ।
ਨਹੀਂ ਉਹ ਆਪਾਂ ਦੱਸ ਕੇ ਦੇਣੀ ਆਪਾਂ, ਦੂਰੋਂ ਦੂਰੋਂ ਭੈਣ ਭਰਾ ਨੂੰ ਸੱਦ ਕੇ ਥੋੜੀ ਜਿਹਾ ਵੀ ਦੱਸਣਾ ਕੋ ਤੇ ਨਿਕਲਣਾ ਕੋ ਹੈ।
ਤੇ ਝੋਟੀ ਚੰਗੀ ਆ, ਝੋਟੀ ਪਾਖਾ, ਦੂਜਾ ਸੂਆ। ਹਾਂ ਲਓ ਜੀ, ਸੋ ਸ਼ਾਮਾਂ ਤੱਕ ਕਰਮ ਵਾਲੀ ਚੁਆਈ ਦੇ ਸਮੇਂ ਤੱਕ ਪੂਰੀਆਂ ਪੰਡਾਂ ਪਾਊਗੀ ਤੇ ਦੁੱਧ 9 10 9 10 ਆਰਾਮ ਨਾਲ ਚਵਾਈ ਜਾਣਾ, ਠੀਕ ਆ ਜੀ, ਇਸ ਝੋਟੀ ਦੇ। ਤੇ ਸ਼ੇਰੇ ਬਾਈ ਨੰਬਰ ਉਹੀ ਫਿਰ 77105 ਤੇ 77000।
ਤੇ 77,000। ਹਾਂਜੀ।
ਠੀਕ ਹੈ ਜੀ। ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।